ਹਾਂਜੀ, ਆਪਣੇ ਪੰਜਾਬ ਦੇ ਵਿੱਚ ਜਿਹੜਾ ਨਾ Nihung ਸਿੰਘਾਂ ਦੇ ਪ੍ਰਤੀ ਵੀ ਹਾਂ ਉਹ ਮੀਟ ਖਾ ਸਕਦੇ ਆ ਜਾਂ ਨਹੀਂ ਖਾ ਸਕਦੇ, ਇਸ ਸਵਾਲ ਦੇ ਪ੍ਰਤੀ ਬਹੁਤ ਵੱਡਾ ਬਵਾਲ ਹੁੰਦਾਗਾ। ਤੇ ਇੱਕ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬਾਬਾ ਜੀ ਨੇ ਨਾ ਸ਼ਾਪ ਕੀਤੀ ਹੋਈ ਆ ਇਹੀ ਵੀ ਖੁੱਲ੍ਹੇਆਮ ਹੀ। ਕਈ ਤਾਂ ਹੁਣ ਜਿਵੇਂ ਕਹਿ ਦਈਏ ਵੀ ਲੁਕ ਛਿਪ ਕੇ ਖਾਂਦੇ ਨੇਗੇ, ਬਾਬਾ ਜੀ ਨੇ ਖੁੱਲ੍ਹੇਆਮ ਸ਼ਾਪ ਕੀਤੀ ਹੋਈ ਆ। ਆਪਾਂ ਇਹਨਾਂ ਨਾਲ ਇਹ ਸਾਰੀ ਗੱਲਬਾਤ ਕਰਾਂਗੇ ਵੀ ਹਾਂ ਇਹ ਭੋਜਨ ਖਾ ਸਕਦੇ ਆ ਕਿ ਨਹੀਂ ਖਾ ਸਕਦੇ। ਬਾਕੀ ਆਜੋ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ ਮਹਾਰਾਜ?
ਕਿਰਪਾ ਮਹਾਰਾਜ ਜੀ, ਮਹਾਰਾਜ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਬਾਬਾ ਜੀ, ਜਿਵੇਂ ਇਹ ਜਿਹੜਾ ਛੱਤਰੀ ਭੋਜਨ ਆ ਹਨਾ, ਤੁਸੀਂ ਲਿਖਿਆ ਹੋਇਆ ਹਨਾ, ਪਹਿਲਾਂ ਤਾਂ ਵੀ ਇਸ ਸਵਾਲ ਦੇ ਪ੍ਰਤੀ ਤੁਹਾਨੂੰ ਪਤਾ ਵੀ ਸਿੰਘ ਮੀਟ ਖਾ ਸਕਦੇ ਆ ਨਹੀਂ ਖਾ ਸਕਦੇ, ਇਹ ਤੇ ਬਹੁਤ ਵੱਡਾ ਇੱਕ ਆਪਣੇ ਪੰਜਾਬ ਦੇ ਵਿੱਚ ਬਵਾਲ ਹੁੰਦਾ ਗਾ ਹਨਾ।
ਹਾਂਜੀ
ਫਿਰ ਵੀ ਤੁਸੀਂ ਇਹ ਲਾਉਣ ਦੀ ਕਿਵੇਂ ਸੋਚੀ, ਉਹ ਵੀ ਸੜਕ ਦੇ ਉੱਤੇ ਜੀ?
ਜੀ ਮਹਾਰਾਜ, ਜਿਹੜਾ ਛੱਤਰੀ ਭੋਜਨ ਆ, ਛੱਤਰੀ ਹੁੰਦਾ ਜੀ ਯੋਧਾ।
ਹਾਂਜੀ, ਯੋਧਾ ਜੀ।
ਹਾਂ, ਯੋਧਿਆਂ ਦੀ ਖੁਰਾਕ ਇਹੀ ਹੁੰਦੀਆਂ ਨੇ ਜੀ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਜੇ ਤਾਕਤ ਵਾਲੀ ਚੀਜ਼ ਖਾਵਾਂਗੇ ਤਾਂ ਤਾਕਤ ਫੇਰ ਹੀ ਆਏਗਾ ਜੀ।
ਹਾਂਜੀ ਹਾਂਜੀ।
ਦੂਜੀ ਗੱਲ, ਜਿਹੜੇ ਵਿਵਾਦ ਦੀ ਗੱਲ ਕਰਦੇ ਹੋ ਜੀ, ਉਹ ਤਾਂ ਮਹਾਰਾਜ ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਗਏ, ਮਾਸ ਮਾਸ ਕਰ ਮੂਰਖ ਝਗੜੇ, ਹਨਾ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਇਹਦਾ ਕੋਈ ਵੈਰ ਵਿਰੋਧ ਕਰੀ ਜਾਵੇ, ਕੋਈ ਨਾ ਕਰੇ, ਇਹਦਾ ਮੂਰਖ ਨੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਇਹ ਹੈ ਜੀ ਚੱਕਰ।
ਹਾਂਜੀ ਹਾਂਜੀ
ਮਾਸ ਜਿਹੜਾ ਖਾਣਾ ਗਿਆ ਹੈਗਾ, ਜਿਹੜਾ ਨਾ ਖਾਣਾ ਗਿਆ ਹੈਗਾ ਬਾਣੀ 'ਚ, ਉਹ ਚੀਜ਼ ਆਪਣਾ ਕੋਈ ਵੀ ਲੋਕ ਸਮਝਦੇ ਨਹੀਂ ਹੈਗੇ ਉਸ ਚੀਜ਼ ਨੂੰ।
ਹਾਂਜੀ। ਹੂੰ ਹੂੰ ਠੀਕ ਹੈ ਜੀ, ਠੀਕ ਹੈ। ਇੱਥੇ ਫਿਰ ਜਿਵੇਂ ਤੁਸੀਂ ਆਹ ਖੁੱਲ੍ਹੇਆਮ ਲਾਇਆ ਹੋਇਆ ਹਨਾ ਜੀ, ਫਿਰ ਤੁਹਾਨੂੰ ਇੱਥੇ ਕੋਈ ਲੋਕ ਆ ਕੇ ਕਹਿੰਦੇ ਆ ਜੀ ਵੀ ਹਾਂ ਤੁਸੀਂ ਵੀ ਇਹ ਕਿਉਂ ਲਾਈ ਬੈਠੇ ਹੋ, ਜਾਂ ਜਿਵੇਂ ਕਹੀਏ?
ਹਾਂਜੀ। ਨਹੀਂ ਮਹਾਰਾਜ, ਇੰਨੀ ਗੁਰੂ ਮਹਾਰਾਜ ਦੀ ਕਿਰਪਾ ਜੀ ਸਤਿਗੁਰਾਂ ਦੀ ਕਿ ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰਾਣੀ ਆਉਂਦਾ ਹੈ ਤੇ ਸਾਡੇ ਕੋਲ ਛਕ ਕੇ ਜਾਂਦਾ ਹੈ ਤੇ ਵਧੀਆ ਰਿਸਪਾਂਸ ਦਿੰਦਾ ਹੈ, ਕਿਉਂਕਿ ਸ਼ੁੱਧ ਛਕਾਉਂਦੇ ਆ ਤੇ ਚੰਗੀ ਚੀਜ਼ ਛਕਾਉਂਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਇਹ ਆਪਣੇ ਕੋਲੇ ਹੁੰਦਾ ਕੀ ਕੀ ਹੈ ਜੀ ਇੱਥੇ?
ਆਪਣੇ ਕੋਲ ਜੀ ਬੱਕਰਾ ਹੁੰਦਾ ਜੀ।
ਅੱਛਾ ਜੀ,
ਹਾਂਜੀ, ਤੇ ਬੱਕਰਿਆਂ ਦੇ ਡਲੇ ਹੁੰਦੇ ਤੇ ਕਾਜੀ ਹੁੰਦਾ ਜੀ, ਕਾਜੀ ਕਹਿੰਦੇ ਨੇ ਆਪਾਂ ਮੁਰਗੇ ਨੂੰ ਜੀ। ਹਾਂਜੀ, ਤੇ ਬੱਕਰੇ ਦਾ ਅਚਾਰ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਤਿਆਰ ਹੁੰਦਾ ਹਨਾ ਜੀ, ਜਿਵੇਂ ਅਸੀਂ ਸੁਣਿਆ ਹੈਗਾ ਵੀ ਦਲਾਂ ਪੰਥਾਂ ਦੇ ਵਿੱਚ ਨਾ ਇੱਕ ਮਰਿਆਦਾ ਹੁੰਦੀ ਹੈ ਇਹਨੂੰ ਤਿਆਰ ਕਰਨ ਦੀ ਹਨਾ, ਵੀ ਪਾਠ ਕੀਤਾ ਜਾਂਦਾ ਹੈਗਾ ਹਨਾ, ਮੇਰੇ ਖਿਆਲ ਚੰਡੀ ਦੀ ਵਾਰ ਕੀਤਾ ਜਾਂਦਾ ਹਨਾ ਜੀ।
ਹਾਂਜੀ ਜੀ। ਹਾਂਜੀ ਹਾਂਜੀ।
ਤੇ ਵੀ ਇਹ ਤੁਸੀਂ ਵੀ ਉਵੇਂ ਤਿਆਰ ਕਰਦੇ ਹੋ ਜਿਵੇਂ ਆਮ ਦੁਕਾਨਾਂ ਤੇ ਤਿਆਰ ਹੁੰਦਾ ਤੁਸੀਂ ਉਵੇਂ?
ਨਹੀਂ ਨਹੀਂ ਮਹਾਰਾਜ, ਸਾਡਾ ਵੀ ਝਟਕਾ ਹੁੰਦਾ ਗਾ, ਸ਼ੁੱਧਤਾ ਨਾਲ ਹੀ ਤਿਆਰ ਕੀਤਾ ਜਾਂਦਾ ਗਾ ਸਾਰਾ ਕੁਛ।
ਅੱਛਾ ਜੀ, ਠੀਕ ਹੈ ਜੀ।
ਬਾਣੀ ਦਾ ਨਿੱਤਾ ਪ੍ਰਿਤ ਅਸੀਂ ਨਿਤਨੇਮ ਚ ਕਰਨੀ ਓ ਕਰਨੀ ਹੁੰਦੀ ਹੈ ਇਹ।
ਹਾਂਜੀ,
ਤੇ ਬਾਕੀ ਇਹ ਜਿਹੜਾ ਇਹ ਸਰਬਲੋਹ ਦੇ ਬਰਤਨਾਂ 'ਚ ਤਿਆਰ ਹੁੰਦਾ ਤੇ ਘਰ ਦੇ ਹੀ ਮਸਾਲਿਆਂ 'ਚ ਤਿਆਰ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਆ। ਤੇ ਆ ਜਿਵੇਂ ਤੁਸੀਂ ਦੱਸਿਆਗਾ ਵੀ ਝਟਕਾ ਹਨਾ ਜੀ, ਇੱਕ ਝਟਕਾ ਹੁੰਦਾ, ਇੱਕ ਹਲਾਲ ਹੁੰਦਾ, ਤੇ ਇਹਨਾਂ 'ਚ ਡਿਫਰੈਂਸ ਕੀ ਆ ਵੀ ਸਿੰਘ ਆ ਜਿਹੜੇ ਉਹ ਝਟਕਾ ਤਾਂ ਖਾ ਸਕਦੇ ਆ, ਹਲਾਲ ਨਹੀਂ ਖਾ ਸਕਦੇ, ਵੀ ਹੈ ਤਾਂ ਚਿਕਨ ਹੀ ਦੋਵੇਂ ਚੀਜ਼ਾਂ ਹਨਾ?
ਹਾਂਜੀ ਜੀ। ਜਿਹੜਾ ਝਟਕਾ ਤੇ ਹਲਾਲ ਜੀ, ਇਹਨਾਂ ਦਾ ਬਹੁਤ ਵੱਡਾ ਅੰਤਰ ਹੈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜਿਹੜਾ ਝਟਕਾ ਗਾ ਉਹ ਤਾਂ ਜਿਹੜਾ ਜਾਨਵਰ ਹੈ ਬੱਕਰਾ, ਉਹਨੂੰ ਪਤਾ ਵੀ ਨਾ ਲੱਗੇ, ਉਹਦੇ ਪਲਕ ਵੀ ਨਾ ਝੱਕੀ ਜਾਵੇ, ਝਟਕਾ ਹੋ ਜੇ, ਸ੍ਰੀ ਸਾਹਿਬ ਉਹਦੇ ਵਿੱਚ ਦੀ ਲੰਘ ਜੇ ਆਰ ਪਾਰ, ਉਹਨੂੰ ਪਤਾ ਵੀ ਨਾ ਲੱਗੇ, ਉਹ ਝਟਕਾ ਹੈ।
ਹੂੰ ਹੂੰ। ਅੱਛਾ ਜੀ, ਠੀਕ ਹੈ ਜੀ। ਉਹ ਝਟਕਾ ਜੀ।
ਹਲਾਲ ਹੈ ਜੀ, ਉਹ ਢਾਈ ਕਲਮਾ ਪੜ੍ਹਦੇ ਨੇ ਤੇ ਢਾਈ ਹੀ ਉਹਦੇ ਫੱਟ ਲਾਉਂਦੇ ਨੇ ਜੀ। ਠੀਕ ਹੈ ਜੀ, ਉਹ ਤੜਫਦਾ।
ਅੱਛਾ, ਮਤਲਬ ਕਿ ਵੀ ਉਹ ਐਵੇਂ ਆਹ ਚੀਜ਼ ਤੇ ਹੈ। ਠੀਕ ਹੈ ਜੀ,
ਹਾਂਜੀ, ਚਲੋ ਉਹ ਉਹਨਾਂ ਦੀ ਮਰਿਆਦਾ ਮਹਾਰਾਜ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਇਹ ਆਪਣੀ ਮਰਿਆਦਾ, ਉਹਨਾਂ ਮੁਤਾਬਕ ਉਹ ਸਹੀ ਨੇ, ਆਪਣਾ ਮਹਾਰਾਜ ਦੇ ਮੁਤਾਬਕ ਜਿਹੜਾ ਝਟਕਾ ਮਰਿਆਦਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਝਟਕਾ ਮਰਿਆਦਾ ਤੇ ਗ੍ਰੰਥ ਵੀ ਹੈਗਾ, ਉਹ ਵੀ ਆਪਾਂ ਨੂੰ ਪੜ੍ਹਨਾ ਚਾਹੀਦਾ, ਛੇਤੀ ਮਿਲਦੇ ਨਹੀਂ ਇਹ ਚੀਜ਼ਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਆ ਹਨਾ ਜੀ, ਅਸੀਂ ਸੁਣਿਆ ਵੀ ਪਹਿਲਾਂ ਇਹ ਕਾਫੀ ਕਹਿੰਦੇ ਵੀ ਆਮ ਹੁੰਦੀਆਂ ਸੀ ਇਹ ਗੱਲਾਂ, ਅੰਮ੍ਰਿਤਸਰ ਸਾਹਿਬ ਆਪਣੇ ਦਰਬਾਰ ਸਾਹਿਬ ਵੱਲ ਕਹਿੰਦੇ ਆ ਵੀ ਵੀ ਆਮ ਹੁੰਦੀਆਂ ਸੀ ਦੁਕਾਨਾਂ।
ਜੀ। ਜੀ
ਜਿਵੇਂ ਅੱਜ ਕੱਲ੍ਹ ਤਾਂ ਤੁਸੀਂ ਇੱਥੇ ਲਾਈ ਬੈਠੇ ਹੋ ਦੁਕਾਨ ਹਨਾ ਜੀ, ਵੀ ਹੁਣ ਤਾਂ ਇਹ ਰੁਝਾਨ ਗਿਆ ਜੀ ਇੱਕ ਤਰ੍ਹਾਂ ਦਾ ਹਨਾ, ਵੀ ਹੁਣ ਐਵੇਂ ਹੁੰਦਾ ਨਹੀਂ ਹੈਗਾ, ਜੇ ਕੋਈ ਲਾਉਂਦਾ ਵੀ ਆ ਤਾਂ ਉਹਦੇ ਤੇ ਬਹੁਤ ਤੋਹਮਤਾਂ ਹੀ ਕਹਿ ਸਕਦੇ ਆਪਾਂ ਹਨਾ ਵੀ ਹਾਂ ਇਹ ਤਾਂ ਵੱਡੇ ਊਂ ਬਣੇ ਫਿਰਦੇ ਆ, ਇਹ ਗੱਲਾਂ ਹੁੰਦੀਆਂ ਨੇਗੀਆਂ ਹਨਾ।
ਜੀ ਜੀ। ਹਾਂਜੀ
ਤੇ ਵੀ ਇਹ ਪਹਿਲਾਂ ਤੋਂ ਪੁਰਾਤਨ ਮਰਿਆਦਾ ਹੀ ਹੈ ਜੀ ਇਹ?
ਹਾਂਜੀ, ਇਹ ਪੁਰਾਤਨ ਮਰਿਆਦਾ ਹੀ ਤੁਰੀ ਆਉਂਦੀ ਹੈ ਜੀ।
ਅੱਛਾ ਜੀ।
ਇਹ ਮਹਾਰਾਜ ਸਤਿਗੁਰੂ ਨਾਨਕ ਪਾਤਸ਼ਾਹ ਵੇਲੇ ਦੀ ਤੁਰੀ ਆਉਂਦੀ ਹੈ। ਜੇ ਆਪਾਂ ਕਹਿ ਦਈਏ ਵੀ ਇਹ ਦਸਵੇਂ ਪਾਤਸ਼ਾਹ ਜੀ ਨੇ ਚਲਾਈ ਹੈ ਜਾਂ ਇਹ ਨਿਹੰਗ ਸਿੰਘ ਨੇ ਆਪ ਚਲਾ ਲਈ, ਇਹ ਸਾਰੇ ਵਹਿਮ ਨੇ।
ਹਾਂਜੀ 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 ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਕੁਰਕਸਾਰਾ ਸਾਹਿਬ, ਕੁਰਕਸ਼ੇਤਰ ਆਪਣੇ ਬਣਿਆ ਹੋਇਆ ਜੀ, ਜਿਹੜਾ ਗੁਰੂ ਘਰ ਖੀਰ ਸਾਹਿਬ ਕਹਿੰਦੇ ਨੇ ਉਹਨੂੰ, ਉੱਥੇ ਉਸ ਦਾ ਰਾਜਾ ਸੀਗਾ, ਉਹ ਕਈ ਜੰਗਾਂ ਹਾਰ ਚੁੱਕਿਆ ਸੀਗਾ, ਤਕੜਾ ਰਾਜਾ ਸੀਗਾ।
ਹਾਂਜੀ ਹਾਂਜੀ ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਸ ਟਾਈਮ ਉਹ ਮਹਾਰਾਜ ਕੋਲ ਹਿਰਨ ਦਾ ਸ਼ਿਕਾਰ ਲੈ ਕੇ ਆਇਆ ਸੀਗਾ।
ਅੱਛਾ ਜੀ।
ਹਾਂਜੀ, ਤੇ ਉਹ ਸ਼ਿਕਾਰ ਮਹਾਰਾਜ ਨੇ ਆਪ ਲੰਗਰ 'ਚ ਤਿਆਰ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਛਕਾਇਆ ਵੀ ਸੀਗਾ।
ਠੀਕ ਹੈ ਜੀ। ਅੱਛਾ ਜੀ।
ਉਹ ਅੱਜ ਕੱਲ ਦੇ ਮਨਮਤੀ ਲੋਕ ਇਹ ਕਹਿੰਦੇ ਨੇ ਜਦੋਂ ਵੀ ਕਿਰਪਾ ਉਹ ਮਹਾਰਾਜ ਨੇ ਇਹ ਰਿੱਝਿਆ ਤੇ ਖੀਰ ਬਣ ਗਈ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਾਰੇ ਵਹਿਮ ਭੁਲੇਖੇ ਨੇ ਜੀ।
ਠੀਕ ਹੈ ਜੀ।
ਛੱਤਰੀ ਨੇ ਮਹਾਰਾਜ, ਆਪਾਂ ਖੱਤਰੀ ਕਹਿੰਦੇ, ਖੱਤਰੀ ਵੰਸ਼,
ਹੂੰ ਹੂੰ ਜੀ।
ਜਿਹੜੀ ਖੱਤਰੀ ਵੰਸ਼ ਵੰਸ਼ ਆ ਨਾ, ਉਹ ਅਸਲ ਵਿੱਚ ਛੱਤਰੀ ਆ, ਯੋਧੇ ਜਿਹੜੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ, ਛਤਰੀ ਯੋਧਾ।
ਹਾਂ, ਜਿਹੜਾ ਖੱਤਰੀ ਹੁੰਦੇ ਨੇ ਉਹ ਖੱਤਰੀ, ਉਹ ਛੱਤਰੀ ਹੁੰਦੇ ਨੇ।
ਹਾਂਜੀ। ਅੱਛਾ ਜੀ।
ਹਾਂ, ਖੱਤਰੀ ਵੰਸ਼ ਆ ਜਿਹੜੀ ਉਹ ਛੱਤਰੀ ਨੇ। ਹਾਂ, ਛੱਤਰੀ ਨੇ।
ਛਤਰੀ ਨੇ ਹੈ।
ਸਤਿਗੁਰੂ ਨਾਨਕ ਪਾਤਸ਼ਾਹ ਜੀ ਛੱਤਰੀ ਸੀਗੇ।
ਠੀਕ ਹੈ ਜੀ।
ਹਾਂ, ਉਹਨਾਂ ਕੋਲ ਤੇਗ ਵੀ ਹੈਗੀ ਸੀ, ਪਰ ਗੁਪਤ ਸੀਗੀ ਇਹ ਚੀਜ਼ਾਂ।
ਠੀਕ ਹੈ ਜੀ। ਗੁਪਤ ਸੀ, ਠੀਕ ਹੈ ਜੀ।
ਹਾਂ, ਸਮਾਂ ਆਇਆ ਤਾਂ ਪ੍ਰਗਟ ਕਰਨੀਆਂ ਹੁੰਦੀਆਂ ਨੇ।
ਹਾਂ ਹਾਂ। ਠੀਕ ਹੈ ਜੀ, ਠੀਕ ਹੈ, ਵੀ ਉਹ ਅੱਗੇ ਜਾ ਕੇ।
ਹਾਂਜੀ, ਬੱਕਰੇ ਝਟਕਾਉਣੇ ਵੀ ਪ੍ਰਗਟ ਕਰਨੇ ਪਏ, ਜੰਗਾਂ ਜਿੱਦਾਂ ਵੀ ਪ੍ਰਗਟ ਕਰਨੀਆਂ ਪਈਆਂ, ਇਹ ਸਾਰਾ ਕੁਝ ਉਦੋਂ ਪ੍ਰਗਟ ਕਰਨਾ ਪਿਆ ਸਮੇਂ ਦੇ ਹਿਸਾਬ।
ਠੀਕ ਹੈ ਜੀ। ਠੀਕ ਹੈ ਜੀ, ਠੀਕ, ਸਮੇਂ ਦੇ ਹਿਸਾਬ ਨਾਲ।
ਹਾਂਜੀ
ਤੇ ਜਿਹੜੇ ਜਿਵੇਂ ਤੁਸੀਂ ਬੱਕਰੇ ਝਟਕਾਉਣ ਦੀ ਗੱਲ ਕੀਤੀ ਹੈਗੀ, ਇਹ ਵੀ ਸਾਰੇ ਦਲਾਂ ਪੰਥਾਂ 'ਚ ਹੀ ਝਟਕਾਏ ਜਾਂਦੇ ਨੇ?
ਹਾਂਜੀ ਹਾਂਜੀ ਮਹਾਰਾਜ, ਜੇ ਹੁਣ ਆਪਾਂ ਨੂੰ ਕਈਆਂ ਨੂੰ ਇਹ ਵੀ ਡਾਊਟ ਆਏ ਵੀ ਦਿਨ ਸ਼ਹੀਦਾਂ ਦੇ ਚੱਲ ਰਹੇ ਨੇ, ਚਲੋ ਆਪਾਂ ਭਜਨ ਬੰਦਗੀ ਕਰਨੀ ਆ, ਆਪਾਂ ਵੀ ਇਹ ਦਿਨਾਂ 'ਚ ਰੱਖਾਂਗੇ ਹਨਾ।
ਹਾਂਜੀ ਹਾਂ।
ਮਹਾਰਾਜ ਦੇ ਆਪਣੇ ਸਾਹਿਬਜ਼ਾਦੇ ਨੇ ਹਨਾ, ਸਾਡੇ ਵੱਡੇ ਬਾਬੇ ਨੇ ਉਹ, ਆਪਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਆ, ਉਹ ਆਪਣੇ ਵੱਡੇ ਬਾਬੇ ਨੇ।
ਹਾਂਜੀ ਹਾਂ। ਹਾਂਜੀ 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 ਹਾਂਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ
ਪਰ ਜਦੋਂ ਵੀ ਹੋਊਗਾ ਕਿਤੇ ਦਲ ਪੰਥਾਂ 'ਚ ਜਿਹੜਾ ਵੀ ਜੋੜ ਮੇਲਾ ਹੋਊਗਾ, ਦਸਮ ਮਹਾਰਾਜ ਦੀ ਬਾਣੀ ਉਦੋਂ ਅਖੰਡ ਪਾਠ ਹੋਣਗੇ ਤੇ ਆਦ ਮੱਧ ਅੰਤ ਤੇ ਚਟੰਗੇ ਝਟਕਾਏ ਜਾਂਦੇ ਨੇ ਉਦੋਂ ਵੀ ਜੀ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਹੋਲੇ ਮਹੱਲੇ, ਫਿਰ ਉਸ ਤੋਂ ਬਾਅਦ ਮਹੱਲਾ ਚੜਿਆ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਜਿਵੇਂ ਹੁਣ ਤੁਸੀਂ ਇੱਥੇ ਲਾਇਆ ਹਨਾ ਜੀ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਾਉਂਦੇ ਨੂੰ?
ਸਾਨੂੰ ਹੋ ਗਏ ਘੱਟੋ ਘੱਟ ਜੀ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ।
ਠੀਕ ਹੈ ਜੀ।
ਜੀ ਬਹੁਤ ਵਧੀਆ ਜੀ।
ਤੇ ਰਿਸਪੌਂਸ ਕਿਵੇਂ ਰਿਹਾ ਫਿਰ ਇਹ ਦਿਨਾਂ ਦਾ ਜੀ?
ਉਰੋਂ ਦੇ ਸਾਰੇ ਜਿਹੜੇ ਆਪਣੇ ਬਾਣੀਏ, ਬਕਾਲ, ਮਹਾਜਨ ਸਾਰੇ ਹਨਾ, ਚੰਗੇ ਚੰਗੇ ਬੰਦੇ ਨੇ, ਸਿੰਘ ਨੇ, ਆਪਣੇ ਪਿਆਰੇ ਨੇ, ਫੌਜਾਂ ਨੇ, ਸਾਰਿਆਂ ਦਾ ਵਧੀਆ ਰਿਸਪਾਂਸ ਮਿਲਿਆ।
ਹਾਂਜੀ ਹਾਂ। ਹੂੰ ਹੂੰ ਜੀ।
ਅੱਜ ਤੱਕ ਕਿਸੇ ਨੇ ਆ ਕੇ ਵੀ ਕੋਈ ਸਾਨੂੰ ਪ੍ਰਸ਼ਨ ਸਵਾਲ ਕੋਈ ਨਹੀਂ ਕੀਤਾ। ਗੁਰੂ ਮਹਾਰਾਜ ਦੀ ਕਿਰਪਾ ਹੈ, ਸਮਝਦਾਰ ਨੇ ਲੋਕ ਜੀ ਅੱਜ ਕੱਲ੍ਹ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਤੇ ਬਾਕੀ ਆਪਣਾ ਵੀ ਇਹਦਾ ਪ੍ਰਾਈਜ਼ ਕੀ ਹੈ ਜੀ ਤੁਸੀਂ ਰੱਖਿਆ ਹੋਇਆ ਜੀ?
ਪ੍ਰਾਈਸ ਜੀ ਜਿਹੜਾ ਤਾਂ ਹੈਗਾ ਜੀ ਚਟੰਗਾ, ਜਿਹਨੂੰ ਬੱਕਰਾ ਕਹਿ ਦਿੰਦੇ ਆ, ਇਹ ਹੈਗਾ ਜੀ ਹਜ਼ਾਰ ਰੁਪਏ ਕਿਲੋ, ਬਾਕੀ ਪਲੇਟ ਦੇ ਹਿਸਾਬ ਨਾਲ ਆ ਜੀ ਹਨਾ, ਜਿਵੇਂ ਦੋ ਸੌ ਦੀ ਪਲੇਟ ਹੋ ਗਈ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਕਾਜੀ ਆ, ਆਪਾਂ ਮੁਰਗਾ ਕਹਿ ਦਿੰਦੇ ਆ ਜੀ, ਤੇ ਉਹਦਾ ਹੈਗਾ ਸੌ ਦੀ ਪਲੇਟ ਆ ਜੀ, ਸਾਢੇ ਚਾਰ ਸੌ ਦਾ ਕਿਲੋ ਆ ਜੀ, ਢਾਈ ਸੌ ਅੱਧਾ ਕਿਲੋ ਆ ਜੀ।
ਹਾਂਜੀ।
ਤੇ ਬੱਕਰੇ ਦਾ ਅਚਾਰ ਹੁੰਦਾ ਜੀ।
ਠੀਕ ਹੈ ਜੀ, ਠੀਕ। ਠੀਕ ਹੈ ਜੀ।
ਤੇ ਬਾਬਾ ਜੀ, ਜਿਵੇਂ ਤੁਸੀਂ ਇਹ ਸਾਰਾ ਭੋਜਨ ਹਨਾ, ਛੱਤਰੀ ਭੋਜਨ ਆਪਾਂ ਤਿਆਰ ਕਰਦੇ ਆਂ ਜੀ, ਇਹ ਫਿਰ ਤੁਹਾਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਇਹ ਸਾਰਾ ਤਿਆਰ ਕਰਨ 'ਚ ਜੀ?
ਜੀ ਮਹਾਰਾਜ, ਜੇ ਮੈਂ ਇਹਨੂੰ ਤਿਆਰ ਕਰਨ ਦਾ ਸਾਰਾ ਦਿਨ ਵਾਲਾ ਹੀ ਕੰਮ ਆ ਜੀ, ਸਵੇਰ ਤੋਂ ਲੈ ਕੇ ਜਿਵੇਂ ਪਹਿਲੇ ਝਟਕਾਉਣਾ ਜੀ, ਫਿਰ ਉਹਦੇ ਡਲੇ ਟੁੱਕਣੇ ਜੀ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਇਹਨੂੰ ਤਿਆਰ ਕਰਨਾ, ਜਿਹੜਾ ਘੱਟੋ ਘੱਟ ਤਿਆਰ ਕਰਨਾ ਜਿਹੜਾ ਵੀ ਅੱਗ ਦੀ ਆਂਚ ਤੇ ਆਪਾਂ ਨੇ ਤਿਆਰ ਕਰਨਾ ਹੈ, ਇਹਨੂੰ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਨੇ ਜੀ ਇਕੱਲੇ ਚਟੰਗੇ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਫਿਰ ਕਾਜੀ ਹੈ ਜੀ, ਹਾਂਜੀ, ਇਹਨੂੰ ਵੀ ਲੱਗ ਜਾਂਦਾ।
ਕਾਜੀ ਆ ਗਿਆ, ਠੀਕ ਹੈ ਜੀ, ਠੀਕ ਹੈ ਜੀ। ਤੇ ਵੀ ਇਸ ਜਿਵੇਂ ਕਹਦੇ ਇਹ ਤਾਂ ਹੁਣ ਤੁਸੀਂ ਵੀ ਕਹਿੰਦੇ ਵੀ ਪੰਦਰਾਂ ਤੋਂ ਵੀਹ ਦਿਨਾਂ ਤੋਂ ਤੁਸੀਂ ਸ਼ੁਰੂ ਕੀਤਾਗਾ, ਤੇ ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਕਾਰਜ ਕਰਦੇ ਸੀ?
ਹਾਂਜੀ ਹਾਂਜੀ, ਇਸ ਤੋਂ ਪਹਿਲਾਂ ਤੁਸੀਂ ਸਾ ਆਪਣੇ ਪੂਰੇ ਬਰਨਾਲੇ ਜ਼ਿਲ੍ਹੇ 'ਚ ਮਸ਼ਹੂਰ ਸੀ ਆਪਣਾ ਸਰਦਈਆਂ ਦਾ ਕੰਮ, ਬੁੱਢਾ ਦਾ ਸਰਦਈਆਂ ਜੀ।
ਠੀਕ ਹੈ ਜੀ,
ਹਾਂਜੀ, ਉਹ ਸਰਦਈਆਂ ਦਾ ਕਾਰਜ ਕਰਦੇ ਸੀ, ਆਪਣੀ ਜਿੰਮ ਵੀ ਸੀਗੀ ਜੀ, ਜਿੰਮ ਦਾ ਕਾਰਜ ਵੀ ਕਰਦੇ ਸੀਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ
ਹਾਂਜੀ, ਸੁਰ ਤੋਂ ਆਪਾਂ ਕਾਰਜ ਕੋਈ ਨਾ ਕੋਈ ਕਰਦੇ ਆ ਰਹੇ ਹਾਂ ਜੀ ਇੱਥੇ।
ਕਰਦੇ ਆ, ਠੀਕ ਹੈ, ਵੀ ਹੱਥੀਂ ਕਿਰਤ ਕਰਦੇ ਆ ਰਹੇ ਹੋਗੇ ਜੀ।
ਹਾਂਜੀ ਜੀ ਮਹਾਰਾਜ।
ਠੀਕ ਹੈ ਜੀ। ਤੇ ਹੁਣ ਤੁਸੀਂ ਜੀ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ ਸਾਰਾ, ਤੇ ਜੀ ਆਪਣਾ ਵੀ ਲੋਕੇਸ਼ਨ ਦੱਸ ਦਿਓ ਸਾਰੀ।
ਹਾਂਜੀ, ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਸੌ ਪੰਤਾਲੀ ਚੌਦਾਂ ਛੇ ਸੌ ਇੱਕ। ਲੋਕੇਸ਼ਨ ਹੈਗੀ ਹੈ ਬਿਲਕੁਲ ਡੀ ਮਾਰਟ ਦੇ ਸਾਹਮਣੇ ਆਪੋਜ਼ਿਟ ਸਾਈਡ ਆ, ਗਣਪਤੀ ਇਨਕਲੇਵ ਆ ਜਿਹੜਾ, ਉਹਦੇ ਕਾਰਨਰ ਤੇ ਆ, ਹੰਡਾਇਆ ਸਾਈਡ ਨੂੰ ਜਾਂਦੇ ਹੋਏ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਇਹ ਸਾਰਾ ਆ ਗਿਆ। ਠੀਕ ਹੈ ਜੀ, ਚੰਗਾ ਬਾਬਾ ਜੀ, ਆਪ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਤੁਹਾਨੂੰ ਇਹ ਸਾਰੀ ਵੀਡੀਓ ਜੀ ਕਿਵੇਂ ਦੀ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਕਰਕੇ ਜਰੂਰ ਦੱਸਿਓ ਜੀ, ਤੇ ਕਮੈਂਟ ਵੀ ਕਰਿਓ ਜਰੂਰ ਜੀ।